ਨਵਾਂ ਸਾਲ 2024, ਸਮੁੱਚੇ ਪੰਜਾਬੀਆਂ ਨੂੰ ਬਹੁਜਨ ਸਮਾਜ ਪਾਰਟੀ ਵੱਲੋਂ ਲੱਖ ਲੱਖ ਵਧਾਈ। ਬਹੁਜਨ ਸਮਾਜ ਦੇ ਲੋਕ ਜਿਹੜੇ ਆਜ਼ਾਦੀ ਦੇ 75 ਸਾਲਾਂ 'ਚ ਵੀ ਸਮਾਜਿਕ ਬਰਾਬਰਤਾ ਲਈ ਲੜ ਰਹੇ ਆ, ਆਰਥਿਕ ਆਜ਼ਾਦੀ ਦੇ ਪਰਿਵਰਤਨ ਦੇ ਸੰਕਲਪ ਲਈ ਲੜ ਰਹੇ ਆ, ਉਹ ਟੀਚਾ 2024 ਦੇ ਵਿੱਚ ਵੀ ਇਸੇ ਤਰ੍ਹਾਂ ਬਾਦਸਤੂਰ ਚੱਲਦਾ ਰਹੇਗਾ। ਬਹੁਜਨ ਸਮਾਜ ਨੂੰ ਲਾਮਬੰਦ ਕਰਨ ਲਈ ਬਸਪਾ ਦੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਦੀ ਅਗਵਾਈ 'ਚ ਪੂਰੇ ਪੰਜਾਬ ਦੇ ਵਿੱਚ ਲਗਾਤਾਰ ਇਹ ਲਾਮਬੰਦੀ ਜਿਹੜੀ ਸੈਂਕੜੇ ਹਜ਼ਾਰਾਂ ਸਾਲਾਂ ਤੋਂ ਚੱਲ ਰਹੀ ਆ, ਉਹ ਸੁਪਨਾ ਜਿਹੜਾ ਗੁਰੂਆਂ ਨੇ ਲਿਆ ਸੀ, ਮਾਨਸ ਕੀ ਜਾਤੀ ਸਭੈ ਏਕੇ ਪਹਿਚਾਣਬੋ, ਉਹ ਸੁਪਨਾ ਜਿਹੜਾ ਸਾਹਿਬ ਕਾਂਸ਼ੀ ਰਾਮ ਨੇ ਲਿਆ ਸੀ, ਜਿਸ ਕੀ ਜਿਤਨੀ ਸੰਖਿਆ ਭਾਰੀ, ਉਸ ਕੀ ਉਤਨੀ ਹਿੱਸੇਦਾਰੀ, ਇਸ ਸੁਪਨੇ ਨੂੰ ਪੂਰਾ ਕਰਨ ਦੇ ਲਈ 2024 ਦੇ ਵਿੱਚ ਵੀ ਅਸੀਂ ਲੜਦੇ ਰਹਾਂਗੇ। ਇਸ ਅੰਦੋਲਨ ਨੂੰ ਅੱਗੇ ਵਧਾਉਣ ਲਈ ਰੋਜ਼ ਲੜਦੇ ਰਹਾਂਗੇ। ਨਵੇਂ ਸਾਲ ਦੀ ਇੱਕ ਵਾਰ ਫਿਰ ਤੋਂ ਸਾਰਿਆਂ ਨੂੰ ਵਧਾਈ ਔਰ ਅਰਦਾਸ ਹੈ ਕੁਦਰਤ ਅੱਗੇ ਕਿ ਸਮੁੱਚੇ ਪੰਜਾਬ, ਪੰਜਾਬੀ ਦੇਸ਼ ਵਾਸੀ, ਧਰਤੀ ਤੇ ਵਸਣ ਵਾਲਾ ਹਰ ਜੀ ਚੰਗੀ ਸਿਹਤ, ਖੁਸ਼ਹਾਲ ਜੀਵਨ ਗੁਜ਼ਾਰੇ। ਧੰਨਵਾਦ। ਨਵਾਂ ਸਾਲ 2024, ਸਮੁੱਚੇ ਪੰਜਾਬੀਆਂ ਨੂੰ ਬਹੁਜਨ ਸਮਾਜ ਪਾਰਟੀ ਵੱਲੋਂ ਲੱਖ ਲੱਖ ਵਧਾਈ। ਬਹੁਜਨ ਸਮਾਜ ਦੇ ਲੋਕ ਜਿਹੜੇ ਆਜ਼ਾਦੀ ਦੇ 75 ਸਾਲਾਂ 'ਚ ਵੀ ਸਮਾਜਿਕ ਬਰਾਬਰਤਾ ਲਈ ਲੜ ਰਹੇ ਆ, ਆਰਥਿਕ ਆਜ਼ਾਦੀ ਦੇ ਪਰਿਵਰਤਨ ਦੇ ਸੰਕਲਪ ਲਈ ਲੜ ਰਹੇ ਆ, ਉਹ ਟੀਚਾ 2024 ਦੇ ਵਿੱਚ ਵੀ ਇਸੇ ਤਰ੍ਹਾਂ ਬਾਦਸਤੂਰ ਚੱਲਦਾ ਰਹੇਗਾ। ਬਹੁਜਨ ਸਮਾਜ ਨੂੰ ਲਾਮਬੰਦ ਕਰਨ ਲਈ ਬਸਪਾ ਦੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਦੀ ਅਗਵਾਈ 'ਚ ਪੂਰੇ ਪੰਜਾਬ ਦੇ ਵਿੱਚ ਲਗਾਤਾਰ ਇਹ ਲਾਮਬੰਦੀ ਜਿਹੜੀ ਸੈਂਕੜੇ ਹਜ਼ਾਰਾਂ ਸਾਲਾਂ ਤੋਂ ਚੱਲ ਰਹੀ ਆ, ਉਹ ਸੁਪਨਾ ਜਿਹੜਾ ਗੁਰੂਆਂ ਨੇ ਲਿਆ ਸੀ, ਮਾਨਸ ਕੀ ਜਾਤੀ ਸਭੈ ਏਕੇ ਪਹਿਚਾਣਬੋ, ਉਹ ਸੁਪਨਾ ਜਿਹੜਾ ਸਾਹਿਬ ਕਾਂਸ਼ੀ ਰਾਮ ਨੇ ਲਿਆ ਸੀ, ਜਿਸ ਕੀ ਜਿਤਨੀ ਸੰਖਿਆ ਭਾਰੀ, ਉਸ ਕੀ ਉਤਨੀ ਹਿੱਸੇਦਾਰੀ, ਇਸ ਸੁਪਨੇ ਨੂੰ ਪੂਰਾ ਕਰਨ ਦੇ ਲਈ 2024 ਦੇ ਵਿੱਚ ਵੀ ਅਸੀਂ ਲੜਦੇ ਰਹਾਂਗੇ। ਇਸ ਅੰਦੋਲਨ ਨੂੰ ਅੱਗੇ ਵਧਾਉਣ ਲਈ ਰੋਜ਼ ਲੜਦੇ ਰਹਾਂਗੇ। ਨਵੇਂ ਸਾਲ ਦੀ ਇੱਕ ਵਾਰ ਫਿਰ ਤੋਂ ਸਾਰਿਆਂ ਨੂੰ ਵਧਾਈ ਔਰ ਅਰਦਾਸ ਹੈ ਕੁਦਰਤ ਅੱਗੇ ਕਿ ਸਮੁੱਚੇ ਪੰਜਾਬ, ਪੰਜਾਬੀ ਦੇਸ਼ ਵਾਸੀ, ਧਰਤੀ ਤੇ ਵਸਣ ਵਾਲਾ ਹਰ ਜੀ ਚੰਗੀ ਸਿਹਤ, ਖੁਸ਼ਹਾਲ ਜੀਵਨ ਗੁਜ਼ਾਰੇ। ਧੰਨਵਾਦ। ਨਵਾਂ ਸਾਲ 2024, ਸਮੁੱਚੇ ਪੰਜਾਬੀਆਂ ਨੂੰ ਬਹੁਜਨ ਸਮਾਜ ਪਾਰਟੀ ਵੱਲੋਂ ਲੱਖ ਲੱਖ ਵਧਾਈ। ਬਹੁਜਨ ਸਮਾਜ ਦੇ ਲੋਕ ਜਿਹੜੇ ਆਜ਼ਾਦੀ ਦੇ 75 ਸਾਲਾਂ 'ਚ ਵੀ ਸਮਾਜਿਕ ਬਰਾਬਰਤਾ ਲਈ ਲੜ ਰਹੇ ਆ, ਆਰਥਿਕ ਆਜ਼ਾਦੀ ਦੇ ਪਰਿਵਰਤਨ ਦੇ ਸੰਕਲਪ ਲਈ ਲੜ ਰਹੇ ਆ, ਉਹ ਟੀਚਾ 2024 ਦੇ ਵਿੱਚ ਵੀ ਇਸੇ ਤਰ੍ਹਾਂ ਬਾਦਸਤੂਰ ਚੱਲਦਾ ਰਹੇਗਾ। ਬਹੁਜਨ ਸਮਾਜ ਨੂੰ ਲਾਮਬੰਦ ਕਰਨ ਲਈ ਬਸਪਾ ਦੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਦੀ ਅਗਵਾਈ 'ਚ ਪੂਰੇ ਪੰਜਾਬ ਦੇ ਵਿੱਚ ਲਗਾਤਾਰ ਇਹ ਲਾਮਬੰਦੀ ਜਿਹੜੀ ਸੈਂਕੜੇ ਹਜ਼ਾਰਾਂ ਸਾਲਾਂ ਤੋਂ ਚੱਲ ਰਹੀ ਆ, ਉਹ ਸੁਪਨਾ ਜਿਹੜਾ ਗੁਰੂਆਂ ਨੇ ਲਿਆ ਸੀ, ਮਾਨਸ ਕੀ ਜਾਤੀ ਸਭੈ ਏਕੇ ਪਹਿਚਾਣਬੋ, ਉਹ ਸੁਪਨਾ ਜਿਹੜਾ ਸਾਹਿਬ ਕਾਂਸ਼ੀ ਰਾਮ ਨੇ ਲਿਆ ਸੀ, ਜਿਸ ਕੀ ਜਿਤਨੀ ਸੰਖਿਆ ਭਾਰੀ ਉਸਕੀ ਉਤਨੀ ਹਿੱਸੇਦਾਰੀ, ਇਸ ਸੁਪਨੇ ਨੂੰ ਪੂਰਾ ਕਰਨ ਦੇ ਲਈ 2024 ਦੇ ਵਿੱਚ ਵੀ ਅਸੀਂ ਲੜਦੇ ਰਹਾਂਗੇ। ਇਸ ਅੰਦੋਲਨ ਨੂੰ ਅੱਗੇ ਵਧਾਉਣ ਲਈ ਰੋਜ਼ ਲੜਦੇ ਰਹਾਂਗੇ। ਨਵੇਂ ਸਾਲ ਦੀ ਇੱਕ ਵਾਰ ਫਿਰ ਤੋਂ ਸਾਰਿਆਂ ਨੂੰ ਵਧਾਈ ਔਰ ਅਰਦਾਸ ਹੈ ਕੁਦਰਤ ਅੱਗੇ ਕਿ ਸਮੁੱਚੇ ਪੰਜਾਬ, ਪੰਜਾਬੀ ਦੇਸ਼ ਵਾਸੀ, ਧਰਤੀ ਤੇ ਵਸਣ ਵਾਲਾ ਹਰ ਜੀ ਚੰਗੀ ਸਿਹਤ, ਖੁਸ਼ਹਾਲ ਜੀਵਨ ਗੁਜ਼ਾਰੇ। ਧੰਨਵਾਦ।